ਸਰਕਾਰ ਹਰ ਵਾਰੀ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੀ ਹੈ?
ਪੰਜਾਬ ਹੀ ਇੱਕ ਇਦਾਂ ਦੀ ਸਟੇਟ ਆ ਜਿਹਨੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਤਰ੍ਹਾਂ ਦੀ ਮੂਵਮੈਂਟ, ਅਬਦਾਲੀਆਂ ਦਾ ਹਰ ਤਰ੍ਹਾਂ ਦਾ ਮੂੰਹ ਜਿਹੜਾ ਮੋੜਿਆ ਪੰਜਾਬ ਨੇ। ਔਰ ਬੀਜੇਪੀ ਪੂਰੇ ਦੇਸ਼ ਨੂੰ ਦਬਾਉਂਦੀ ਆ ਰਹੀ ਆ। ਬੀਜੇਪੀ ਨੇ ਮਤਲਬ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਇਹ ਤੈਅ ਕਰ ਲਿਆ ਕਿ ਮਤਲਬ ਜਿਹੜਾ ਪੰਜਾਬ ਹੈ ਉਹ ਇਹਦੀ ਧੌਣ ਮਤਲਬ ਝੁਕ ਨਹੀਂ ਸਕਦੀ। ਸਮਝਦੇ ਦੀ ਗੱਲ? ਇਸ ਗੱਲ ਕੇ ਅਸੀਂ ਉਹਨਾਂ ਨੂੰ ਰੜਕਦੇ ਹਾਂ ਤੇ ਅਸੀਂ ਪੰਜਾਬੀ ਰੜਕਦੇ ਹਾਂ ਤਾਂ ਪੰਜਾਬ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ। ਸਮਝਦੇ ਕਿ ਨਹੀਂ? ਹਰ ਤਰ੍ਹਾਂ ਸਾਡੇ ਫੰਡ ਰੋਕ ਦਿੰਦੇ ਆ, ਕਦੀ ਕੋਈ ਬਿੱਲ ਲੈ ਆਉਂਦੇ ਆ, ਕਦੀ ਯੂਨੀਵਰਸਿਟੀ ਦਾ ਪੰਗਾ ਪਾ ਲੈਂਦੇ, ਕਦੀ ਕੁਝ ਪਾ ਲੈਂਦੇ ਆ। ਉਹ ਹਰ ਹਰ ਰੋਜ਼ ਬਿਲਕੁਲ ਨਾਲ ਖੜੇ। ਪੰਜਾਬੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਉਹ ਵਾਲ ਵਿੰਗਾ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।
ਜੀ।
ਕੁਲਦੀਪ ਸਿੰਘ ਧਾਲੀਵਾਲ ਪਹੁੰਚੇ।
ਪੀਯੂ ਪਹੁੰਚੇ ਹੋ ਕਿ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਸਟੂਡੈਂਟ ਨਾਲ ਗੱਲਬਾਤ ਹੋਈ?
ਨਹੀਂ, ਸਟੂਡੈਂਟਾਂ ਨਾਲ ਗੱਲਬਾਤ ਹੋਈ ਹੈ, ਬਹੁਤ ਵਧੀਆ। ਸਟੂਡੈਂਟ ਚੜ੍ਹਦੀ ਕਲਾ 'ਚ ਨੇ।
ਜੀ।
ਅੱਜ ਉਹਨਾਂ ਦੀ ਮੀਟਿੰਗ ਹੋਈ ਹੈ, ਮੈਨੂੰ ਉਹਨਾਂ ਨੇ ਦੱਸਿਆ ਕਿ ਕਾਫੀ ਪੋਜ਼ਿਟਿਵ ਮੀਟਿੰਗ ਹੋਈ ਹੈ ਉਹਨਾਂ ਦੀ। ਔਰ ਜਿਸ ਤਰ੍ਹਾਂ ਉਹਨਾਂ ਨੇ ਐਜੀਟੇਸ਼ਨ ਲੜੀ, ਜਿਸ ਤਰ੍ਹਾਂ ਪੰਜਾਬੀਆਂ ਨੇ ਸਹਿਯੋਗ ਕੀਤਾ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿੱਤ ਕੇ ਨਿਕਲਣਗੇ। ਤੁਸੀਂ ਦੇਖਿਓ, ਉਹਨਾਂ ਦੀ ਜਿੱਤ ਅਟਲ ਹੈ ਬਸ।
ਕੇਂਦਰ ਸਰਕਾਰ ਹਰ ਵਾਰੀ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੀ ਹੈ?
ਪੰਜਾਬ ਹੀ ਇੱਕ ਇਦਾਂ ਦੀ ਸਟੇਟ ਆ ਜਿਹਨੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਤਰ੍ਹਾਂ ਦੀ ਮੂਵਮੈਂਟ, ਅਬਦਾਲੀਆਂ ਦਾ ਹਰ ਤਰ੍ਹਾਂ ਦਾ ਮੂੰਹ ਜਿਹੜਾ ਮੋੜਿਆ ਪੰਜਾਬ ਨੇ। ਔਰ ਬੀਜੇਪੀ ਪੂਰੇ ਦੇਸ਼ ਨੂੰ ਦਬਾਉਂਦੀ ਆ ਰਹੀ ਆ। ਬੀਜੇਪੀ ਨੇ ਮਤਲਬ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਇਹ ਤੈਅ ਕਰ ਲਿਆ ਕਿ ਮਤਲਬ ਜਿਹੜਾ ਪੰਜਾਬ ਹੈ ਉਹ ਇਹਦੀ ਧੌਣ ਮਤਲਬ ਝੁਕ ਨਹੀਂ ਸਕਦੀ। ਸਮਝਦੇ ਦੀ ਗੱਲ? ਇਸ ਗੱਲ ਕੇ ਅਸੀਂ ਉਹਨਾਂ ਨੂੰ ਰੜਕਦੇ ਹਾਂ ਤੇ ਅਸੀਂ ਪੰਜਾਬੀ ਰੜਕਦੇ ਹਾਂ ਤਾਂ ਪੰਜਾਬ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ। ਸਮਝਦੇ ਕਿ ਨਹੀਂ? ਹਰ ਤਰ੍ਹਾਂ ਸਾਡੇ ਫੰਡ ਰੋਕ ਦਿੰਦੇ ਆ, ਕਦੀ ਕੋਈ ਬਿੱਲ ਲੈ ਆਉਂਦੇ ਆ, ਕਦੀ ਯੂਨੀਵਰਸਿਟੀ ਦਾ ਪੰਗਾ ਪਾ ਲੈਂਦੇ, ਕਦੀ ਕੁਝ ਪਾ ਲੈਂਦੇ ਆ। ਉਹ ਹਰ ਹਰ ਰੋਜ਼ ਹੀ ਕੋਈ ਨਾ ਕੋਈ ਕੋਸ਼ਿਸ਼ ਕਰਦੇ ਰਹਿੰਦੇ, ਪਰ ਪੰਜਾਬੀ ਝੁਕਣ ਵਾਲੇ ਨਹੀਂ।
ਪਰ ਧਾਲੀਵਾਲ ਸਾਹਿਬ,
ਪੰਜਾਬੀ ਆਪਣੀ ਲੜਾਈ ਲੜਨਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਪੰਜਾਬ ਸਰਕਾਰ ਨੇ ਕੀ ਕੀਤਾ ਤੁਸੀਂ ਸਟੂਡੈਂਟਾਂ ਲਈ?
ਇੱਥੇ ਤਾਂ ਐਂ ਜਾ ਸਾਡੇ ਦੋ ਐਮਪੀ ਸਾਡੇ ਸਾਡਾ ਦੇਖੋ, ਸਾਡੇ ਜਿਹੜੇ ਮਾਲਵਿੰਦਰ ਮਾਲੀ ਕੰਗ ਹੈ, ਮਾਲਵਿੰਦਰ ਕੰਗ ਜੀ, ਸਾਡੇ ਮਤਲਬ ਜਿਹੜੇ ਐਮਪੀ ਨੇ, ਉਹ ਇਸ ਯੂਨੀਵਰਸਿਟੀ ਦੇ ਪ੍ਰਧਾਨ ਵੀ ਰਹੇ ਆ।
ਡਾਂਗਾਂ ਵੀ ਚੱਲੀਆਂ ਕਹਿੰਦੇ ਪੰਜਾਬ ਪੁਲਿਸ ਨੇ ਮਾਰੀਆਂ।
ਸਮਝਦੇ ਕਿ ਨਹੀਂ? ਸਮਝਦੇ ਕਿ ਨਹੀਂ ਗੱਲ?
ਜੀ।
ਉਹ ਲਗਾਤਾਰ ਉਹਨਾਂ ਦੀ ਡਿਊਟੀ ਲਾਈ ਹੈ ਪਾਰਟੀ ਨੇ, ਮੀਤ ਹੇਅਰ ਉਹਨਾਂ ਦੀ ਡਿਊਟੀ ਲਾਈ ਹੈ। ਮੈਂ ਤੇ ਐਜ ਪੰਜਾਬੀ ਆਇਆ, ਉਹਨਾਂ ਦੀ ਤੇ ਐਜ ਸਰਕਾਰ ਨੇ ਡਿਊਟੀ ਲਾਈ, ਇੱਥੇ ਆਉਂਦੇ ਆ, ਗਵਰਨਰ ਨੂੰ ਮਿਲੇ ਆ। ਔਰ ਜਿਹੜਾ ਮਤਲਬ ਅਸੀਂ ਮਤਲਬ ਜਿਹੜਾ ਸੁਪਰੀਮ ਕੋਰਟ ਤੱਕ ਜਾਣ ਲਈ ਜਿਹੜਾ ਉਹ ਅਸੀਂ ਤਿਆਰ ਹਾਂ, ਭਾਵੇਂ ਜੋ ਮਰਜ਼ੀ ਹੋਵੇ।
ਬੋਲਣਾ ਹਰ ਇੱਕ ਦੀ ਆਜ਼ਾਦੀ ਹੈ ਜੀ। ਕਹਿੰਦੇ ਚੰਡੀਗੜ੍ਹ ਪ੍ਰਸ਼ਾਸਨ ਵੱਲ, ਪੁਲਿਸ ਪ੍ਰਸ਼ਾਸਨ ਵੱਲੋਂ ਸਟੂਡੈਂਟਸ ਤੇ ਵੀ ਲਾਠੀ ਚਾਰਜ ਹੋਇਆ, ਹਾਲਾਂਕਿ ਪੱਤਰਕਾਰਾਂ ਤੇ ਵੀ ਹਮਲਾ ਕੀਤਾ ਗਿਆ। ਇਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਗਲਤ ਹੈ, ਨਿੰਦਾ ਕਰਦਾ ਮੈਂ ਇਸ ਦੀ।
ਸਰ, ਪਰ ਸਟੂਡੈਂਟਾਂ ਦਾ ਇਹ ਵੀ ਰੋਸ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਬਣਦਾ ਫੰਡ ਸੀ ਉਹ ਵੀ ਨਹੀਂ ਦਿੱਤਾ ਹਾਲੇ ਤੱਕ।
ਕਿਉਂ ਨਹੀਂ ਦਿੱਤਾ? ਜੇ ਕੋਈ ਰਹਿੰਦਾ ਉਹਦੇ ਦੇ ਦਿਆਂਗੇ, ਕੋਈ ਗੱਲ ਨਹੀਂ, ਕੋਈ ਨਹੀਂ।
ਜੀ।
ਹਾਂ।
ਸ਼ੁਕਰੀਆ ਜੀ। ਸੋ ਗੱਲਬਾਤ ਕੀਤੀ।
ਕਿ ਜਿੰਨਾ ਚਿਰ ਜਿਹੜਾ ਇਹ ਸੰਘਰਸ਼ ਚੱਲੂਗਾ, ਤੁਸੀਂ ਨਾਲ ਖੜੇ ਹੋ?
ਬਿਲਕੁਲ ਨਾਲ ਖੜੇ, ਬਿਲਕੁਲ ਨਾਲ ਖੜੇ। ਪੰਜਾਬੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਉਹ ਵਾਲ ਵਿੰਗਾ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।
ਜੀ।
ਹਾਂ।